ਆਰਸੀਬੀ ਦੀ ਇਤਿਹਾਸਕ ਜਿੱਤ ਅਤੇ ਦੁਖਦਾਈ ਹਾਦਸਾ। ਆਰਸੀਬੀ ਨੇ ਆਖਰਕਾਰ ਸਤਾਰਾਂ ਸਾਲਾਂ ਦੀ ਉਡੀਕ ਨੂੰ ਖਤਮ ਕਰਦਿਆਂ IPL ਦੋ ਹਜ਼ਾਰ ਪੱਚੀ ਦੀ ਟਰੋਫੀ ਜਿੱਤ ਲਈ ਹੈ। ਪੰਜਾਬ ਕਿੰਗਜ਼ ਨੂੰ ਛੇ ਦੌੜਾਂ ਨਾਲ ਹਰਾ ਕੇ ਵਿਰਾਟ ਕੋਹਲੀ ਅਤੇ ਰਜਤ ਪਾਟੀਦਾਰ ਨੇ ਜਿੱਤ ਦਾ ਤਾਜ ਆਪਣੇ ਸਿਰ ਸਜਾਇਆ। ਚਿੰਨਾ ਸਵਾਮੀ ਸਟੇਡੀਅਮ ਵਿੱਚ ਆਰਸੀਬੀ ਪ੍ਰਸ਼ੰਸਕਾਂ ਨੇ ਇਤਿਹਾਸਕ ਜਿੱਤ ਦਾ ਜਸ਼ਨ ਮਨਾਇਆ, ਪਰ ਇਹ ਜਸ਼ਨ ਜਲਦੀ ਹੀ ਇੱਕ ਦੁਖਦਾਈ ਘਟਨਾ ਵਿੱਚ ਬਦਲ ਗਿਆ। ਜਦੋਂ ਆਰਸੀਬੀ ਨੇ ਵਿਕਟਰੀ ਪਰੇਡ ਕਰਨੀ ਸੀ ਤਾਂ ਸਟੇਡੀਅਮ ਦੇ ਬਾਹਰ ਹੋਈ ਭਗਦੜ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਤੇਤੀ ਹੋਰ ਜ਼ਖਮੀ ਹੋ ਗਏ। ਲੋਕ ਆਪਣੀਆਂ ਪਸੰਦੀਦਾ ਸਿਤਾਰਿਆਂ ਦੀ ਇੱਕ ਝਲਕ ਪਾਉਣ ਲਈ ਇਕੱਠੇ ਹੋਏ ਸਨ, ਪਰ ਪ੍ਰਸ਼ਾਸਨ ਭੀੜ ਤੇ ਕੰਟਰੋਲ ਕਰਨ ਵਿੱਚ ਅਸਫਲ ਰਿਹਾ। ਵਿਰਾਟ ਕੋਹਲੀ ਨੇ ਇਸ ਹਾਦਸੇ ਤੇ ਸੋਸ਼ਲ ਮੀਡੀਆ ਰਾਹੀਂ ਦੁੱਖ ਪ੍ਰਗਟਾਇਆ ਤੇ ਲਿਖਿਆ, "ਇਸ ਹਾਦਸੇ ਨੇ ਮੈਨੂੰ ਅੰਦਰੋਂ ਤੋੜ ਦਿੱਤਾ ਹੈ, ਮੇਰੇ ਕੋਲ ਸ਼ਬਦ ਨਹੀਂ ਹਨ।" ਆਰਸੀਬੀ ਨੇ ਵੀ ਇੱਕ ਬਿਆਨ ਜਾਰੀ ਕਰਕੇ ਜਾਨ ਦੇ ਨੁਕਸਾਨ ਤੇ ਸੋਗ ਮਨਾਇਆ ਅਤੇ ਆਗੂਆਂ ਨੇ ਹਮਦਰਦੀ ਜਤਾਈ ਹੈ। ਇਸ ਹਾਦਸੇ ਤੋਂ ਬਾਅਦ ਜਿੱਤ ਪਰੇਡ ਨੂੰ ਰੱਦ ਕਰ ਦਿੱਤਾ ਗਿਆ ਤੇ ਹਾਲਾਂਕਿ ਖਿਡਾਰੀਆਂ ਨੇ ਟਰੋਫੀ ਨੂੰ ਸਟੇਡੀਅਮ ਦੇ ਆਲੇ ਦੁਆਲੇ ਲੈ ਜਾ ਕੇ ਪ੍ਰਸ਼ੰਸਕਾਂ ਦਾ ਧੰਨਵਾਦ ਕੀਤਾ। ਵਿਰਾਟ ਕੋਹਲੀ ਨੇ ਆਪਣੇ ਭਵਿੱਖ ਦੇ ਕਪਤਾਨ ਰਜਤ ਪਾਟੀਦਾਰ ਲਈ ਸਮਰਥਨ ਦੀ ਅਪੀਲ ਕੀਤੀ ਹੈ ਅਤੇ ਕਰਨਾਟਕ ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਵੀ ਕੀਤਾ ਗਿਆ, ਜਦਕਿ ਆਈਪੀਐਲ ਨਿਯਮ ਅਨੁਸਾਰ ਅਸਲੀ ਟਰੋਫੀ ਆਰਸੀਬੀ ਤੋਂ ਵਾਪਸ ਲੈ ਲਈ ਗਈ ਹੈ।